ਕੈਨੇਡਾ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ, ਟਰੰਪ ਦੇ ਮੁਕਾਬਲੇ ਲਈ ਤਿਆਰ ਕੈਨੇਡਾ, ਕਾਰਨੀ ਨੇ ਟਰੂਡੋ ਦੀ ਲਈ ਥਾਂ। ਆਸਟ੍ਰੇਲੀਆ ਦੇ P M ਨੇ ਕੀਤਾ ਚੌਕਸ, ਤੂਫਾਨ ਦਾ ਅਸਰ ਨਹੀਂ ਹੋਇਆ ਖਤਮ, ਦੋ ਲੱਖ ਘਰਾਂ ਤੇ ਕਾਰੋਬਾਰੀ ਅਦਾਰਿਆਂ ਦੀ ਬਿਜਲੀ ਰਹੀ ਠੱਪ। ਦੋ ਸਮੁੰਦਰੀ ਜਹਾਜ਼ਾਂ ਨੂੰ ਲੱਗੀ ਅੱਗ, ਬਰਤਾਨੀਆ ਦੇ ਤੱਟ ਨੇੜੇ ਵਾਪਰਿਆ ਹਾਦਸਾ, ਬਚਾਅ ਮੁਹਿੰਮ ਜਾਰੀ। ਪਨਾਮਾ ਨੇ ਰਿਹਾ ਕੀਤੇ ਪ੍ਰਵਾਸੀ, ਵੱਡੇ ਪੱਧਰ ਤੇ ਮਨੁੱਖੀ ਅਧਿਕਾਰ ਆਲੋਚਨਾ, ਟਰੰਪ ਨੇ ਪਨਾਮਾ ਤੇ ਕੋਸਟਾਰੀਕਾ ਨਾਲ ਕੀਤਾ ਸੀ ਸਮਝੌਤਾ। ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਸਾਬਕਾ ਗਵਰਨਰ ਮਾਰਕ ਕਾਰਨੀ ਨੂੰ ਕੈਨੇਡਾ ਦੀ ਸੱਤਾਧਾਰੀ ਲਿਬਰਲ ਪਾਰਟੀ ਦਾ ਨਵਾਂ ਨੇਤਾ ਚੁਣਿਆ ਗਿਆ ਹੈ। ਇਸ ਨਾਲ ਉਹ ਮੌਜੂਦਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਥਾਂ ਲੈ ਕੇ ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ ਬਣਨ ਲਈ ਤਿਆਰ ਨੇ, ਜਿਨ੍ਹਾਂ ਨੇ ਇਸ ਸਾਲ ਦੇ ਸ਼ੁਰੂ ਵਿੱਚ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਕੈਨੇਡਾ 'ਚ ਇਹ ਪਹਿਲੀ ਵਾਰ ਹੈ ਜਦ ਰਾਜਨੀਤੀ ਦਾ ਕੋਈ ਤਜਰਬਾ ਨਾ ਰੱਖਣ ਵਾਲਾ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲ ਰਿਹਾ ਹੋਵੇ। ਇਸ ਤੋਂ ਪਹਿਲਾਂ ਕਾਰਨੀ ਦਾਅਵਾ ਕਰਦੇ ਨੇ ਕਿ ਉਹ ਜੀ ਸੱਤ ਦੇਸ਼ ਦੇ ਦੋ ਕੇਂਦਰੀ ਬੈਂਕਾਂ, ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਗਵਰਨਰ ਵਜੋਂ ਸੇਵਾ ਕਰਨ ਵਾਲੇ ਪਹਿਲੇ ਵਿਅਕਤੀ ਅਤੇ ਉਹਨਾਂ ਦਾ ਤਜਰਬਾ ਟਰੰਪ ਵਰਗੇ ਵਿਸ਼ਵ ਨੇਤਾਵਾਂ ਨਾਲ ਵਪਾਰਕ ਮੁੱਦਿਆਂ ਨੂੰ ਸੁਲਝਾਉਣ ਵਿੱਚ ਮਦਦਗਾਰ ਹੋਵੇਗਾ। ਮਾਰਕ ਕਾਰਨੀ ਦਾ ਜਨਮ ਸੋਲਾਂ ਮਾਰਚ ਉੱਨੀ ਸੌ ਪੈਂਹਠ ਨੂੰ ਕੈਨੇਡਾ ਦੇ ਉੱਤਰ ਪੱਛਮ ਵਿੱਚ ਸਥਿਤ ਫੋਰਟ ਸਮਿਥ ਵਿੱਚ ਹੋਇਆ ਸੀ। ਹਾਲਾਂਕਿ ਉਹਨਾਂ ਦਾ ਮੁੱਢਲਾ ਜੀਵਨ ਐਡਮਿੰਟਨ, ਅਲਬਰਟਾ ਵਿੱਚ ਬੀਤਿਆ ਸੀ। ਮਾਰਕ ਦੇ ਮਾਤਾ-ਪਿਤਾ ਦੋਵੇਂ ਸਕੂਲ ਅਧਿਆਪਕ ਸਨ। ਅਜਿਹੇ ਵਿੱਚ ਉਹ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਬਹੁਤ ਵਧੀਆ ਸਨ। ਕਾਰਨੀ ਅਨੁਸਾਰ ਉਹਨਾਂ ਦੇ ਮਾਤਾ-ਪਿਤਾ ਨੇ ਉਸ ਵਿੱਚ ਜਨਤਕ ਸੇਵਾ ਪ੍ਰਤੀ ਵਚਨਬੱਧਤਾ ਪੈਦਾ ਕੀਤੀ। ਮਾਰਕ ਕਾਰਨੀ ਨੇ ਦੋ ਹਜ਼ਾਰ ਚਾਰ ਵਿੱਚ ਕੈਨੇਡਾ ਦੇ ਵਿੱਤ ਵਿਭਾਗ ਵਿੱਚ ਵੀ ਕੰਮ ਕੀਤਾ। ਅਰਥ ਸ਼ਾਸਤਰ ਦੇ ਖੇਤਰ ਵਿੱਚ ਪ੍ਰਤਿਭਾ ਦਿਖਾਉਣ ਤੋਂ ਬਾਅਦ ਉਹਨਾਂ ਨੂੰ ਦੋ ਹਜ਼ਾਰ ਸੱਤ ਵਿੱਚ ਬੈਂਕ ਆਫ ਕੈਨੇਡਾ the governor ਬਣਾਇਆ ਗਿਆ। ਕਿਹਾ ਜਾਂਦਾ ਹੈ ਕਿ ਦੋ ਹਜ਼ਾਰ ਸੱਤ ਦੇ ਅੰਤ ਵਿੱਚ ਜਦ ਦੁਨੀਆ ਭਰ ਵਿੱਚ ਆਰਥਿਕ ਉਥਲ-ਪੁਥਲ ਸ਼ੁਰੂ ਹੋਈ, ਮਾਰਕ ਕਾਰਨੀ ਉਸ ਸਮੇਂ ਆਉਣ ਵਾਲੇ ਖਤਰਿਆਂ ਤੋਂ ਜਾਣੂ ਸਨ। ਇਸ ਕਾਰਨ ਉਹਨਾਂ ਨੇ ਕੈਨੇਡਾ ਦੀ ਮੁਦਰਾ ਨੀਤੀ ਨੂੰ ਸਖਤ ਕਰਨਾ ਸ਼ੁਰੂ ਕਰ ਦਿੱਤਾ। ਕਾਰਨੀ ਨੇ ਦੋ ਹਜ਼ਾਰ ਅੱਠ ਵਿੱਚ ਕੈਨੇਡਾ ਦੇ ਕੇਂਦਰੀ ਬੈਂਕ ਦੀ ਅਗਵਾਈ ਕੀਤੀ, ਜਦ ਲੇਮੈਨ ਬ੍ਰਦਰਜ਼ ਦੁਆਰਾ ਦਿਵਾਲੀਆਪਨ ਦਾ ਐਲਾਨ ਕਰਨ ਤੋਂ ਬਾਅਦ ਸੰਸਾਰ ਮੰਦੀ ਵਿੱਚ ਡੁੱਬ ਗਿਆ। ਕੈਨੇਡਾ ਵਿੱਚ ਉਸ ਦੀ ਪ੍ਰਬੰਧਨ ਯੋਗਤਾ ਦੀ ਇੰਨੀ ਪ੍ਰਸ਼ੰਸਾ ਕੀਤੀ ਗਈ ਕਿ ਉਹ ਦੋ ਹਜ਼ਾਰ ਤੇਰਾਂ ਵਿੱਚ ਬੈਂਕ ਆਫ ਇੰਗਲੈਂਡ ਦੇ ਗਵਰਨਰ ਬਣਨ ਤੱਕ ਕੈਨੇਡਾ ਦੇ ਗਵਰਨਰ ਰਹੇ। ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਚੌਕਸ ਕੀਤਾ ਕਿ ਲੰਘੇ ਹਫ਼ਤੇ ਦੇ ਅਖੀਰ ਵਿੱਚ ਆਏ ਭਿਆਨਕ ਚੱਕਰਵਾਤੀ ਤੂਫਾਨ ਦਾ ਅਸਰ ਖਤਮ ਨਹੀਂ ਹੋਇਆ, ਕਿਉਂਕਿ ਦੋ ਰਾਜਾਂ ਦੇ ਕੁਝ ਹਿੱਸੇ ਹੜ੍ਹਾਂ ਦੀ ਮਾਰ ਹੇਠ ਆ ਰਹੇ ਨੇ। ਹਾਲਾਂਕਿ ਹੜ੍ਹ ਦਾ ਮੁੱਢਲਾ ਖਤਰਾ ਘਟਦਾ ਜਾ ਰਿਹਾ। ਲੰਘੇ ਸ਼ਨੀਚਰਵਾਰ ਆਸਟ੍ਰੇਲੀਆ ਦੇ ਪੂਰਬੀ ਤੱਟ ਤੇ ਭਾਰੀ ਮੀਂਹ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਅਤੇ ਕਈ ਹੋਰ ਜ਼ਖਮੀ ਹੋਏ ਸਨ। ਮੀਂਹ ਕਾਰਨ ਰੁੱਖ ਅਤੇ ਬਿਜਲੀ ਦੀਆਂ ਲਾਈਨਾਂ ਡਿੱਗੀਆਂ ਤੇ ਕੁਈਨਜ਼ਲੈਂਡ ਤੇ ਨਿਊ ਸਾਊਥ ਵੇਲਜ਼ ਦੇ ਕੁਝ ਹਿੱਸੇ ਜਲਥਲ ਹੋ ਗਏ। ਦੋਵੇਂ ਰਾਜ ਹਾਲਾਂਕਿ ਮੌਸਮ ਦੀ ਭਿਆਨਕ ਮਾਰ ਤੋਂ ਬਚ ਗਏ, ਜਿਸ ਬਾਰੇ ਪਹਿਲਾਂ ਅਨੁਮਾਨ ਲਾਇਆ ਗਿਆ ਸੀ ਕਿ ਇਹ ਇਕਵੰਜਾ ਸਾਲ 'ਚ ਦੱਖਣੀ ਪੂਰਬੀ ਕੁਈਨਜ਼ਲੈਂਡ 'ਚ ਆਉਣ ਵਾਲਾ ਪਹਿਲਾ ਚੱਕਰਵਾਤੀ ਤੂਫਾਨ ਹੋਵੇਗਾ। ਅਧਿਕਾਰੀਆਂ ਨੇ ਦੱਸਿਆ ਕਿ ਖਿੱਤੇ 'ਚ ਘੱਟੋ-ਘੱਟ ਦੋ ਲੱਖ ਘਰਾਂ ਅਤੇ ਕਾਰੋਬਾਰੀ ਅਦਾਰਿਆਂ 'ਚ ਬਿਜਲੀ ਸਪਲਾਈ ਬਹਾਲ ਨਹੀਂ ਹੋਈ ਸੀ। ਤੂਫਾਨ ਮਗਰੋਂ ਕੁਈਨਜ਼ਲੈਂਡ ਨੂੰ ਇਤਿਹਾਸ ਦੇ ਸਭ ਤੋਂ ਵੱਡੇ ਬਲੈਕਆਊਟ ਦਾ ਸਾਹਮਣਾ ਕਰਨਾ ਪਿਆ ਤੇ ਸੱਤ ਸੌ ਤੋਂ ਵੱਧ ਸਕੂਲ ਬੰਦ ਕਰ ਦਿੱਤੇ ਗਏ। ਨਦੀਆਂ ਅਤੇ ਖਾੜੀਆਂ ਨੇੜੇ ਰਹਿਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਪਣਾ ਘਰ ਖਾਲੀ ਕਰ ਦੇਣ ਜਾਂ ਫਿਰ ਘਰਾਂ ਅੰਦਰ ਹੀ ਰਹਿਣ।
ਪੂਰਬੀ ਬਰਤਾਨੀਆ ਦੇ ਤੱਟ ਨੇੜੇ ਇੱਕ ਮਾਲਵਾਹਕ ਜਹਾਜ਼ ਨੇ ਜੈਟ ਈਂਧਣ ਦੀ ਢੋਆ ਢੁਆਈ ਕਰਨ ਵਾਲੇ ਜਹਾਜ਼ ਦੇ ਇੱਕ ਟੈਂਕਰ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਦੋਵੇਂ ਸਮੁੰਦਰੀ ਜਹਾਜ਼ਾਂ ਨੂੰ ਅੱਗ ਲੱਗ ਗਈ। ਇਸ ਹਾਦਸੇ ਮਗਰੋਂ ਵੱਡੀ ਬਚਾਅ ਮੁਹਿੰਮ ਸ਼ੁਰੂ ਕੀਤੀ ਗਈ। ਐਮਰਜੈਂਸੀ ਸੇਵਾਵਾਂ ਨੇ ਇਹ ਜਾਣਕਾਰੀ ਦਿੱਤੀ। ਸਥਾਨਕ ਲੋਕ ਨੁਮਾਇੰਦਾ ਗ੍ਰਾਮ ਸਟੂਅਰਟ ਨੇ ਦੱਸਿਆ ਕਿ ਆਵਾਜਾਈ ਮੰਤਰੀ ਨੇ ਉਹਨਾਂ ਨੂੰ ਦੱਸਿਆ ਕਿ ਦੋਵੇਂ ਜਹਾਜ਼ ਤੇ ਚਾਲਕ ਟੀਮਾਂ ਦੇ ਸੈਂਤੀ ਮੈਂਬਰ ਸਵਾਰ ਸਨ ਅਤੇ ਉਹਨਾਂ ਚੋਂ ਇੱਕ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਦੋਵੇਂ ਜਹਾਜ਼ਾਂ ਦੀਆਂ ਚਾਲਕ ਟੀਮਾਂ ਤੇ ਹੋਰ ਛੱਤੀ ਮੈਂਬਰ ਸੁਰੱਖਿਅਤ ਨੇ ਅਤੇ ਉਹਨਾਂ ਬਾਰੇ ਜਾਣਕਾਰੀ ਮਿਲ ਗਈ ਹੈ। ਜਹਾਜ਼ ਨਿਗਰਾਨੀ ਸਾਈਟ ਵੈਸਲ ਫਾਈਂਡਰ ਅਨੁਸਾਰ ਅਮਰੀਕੀ ਝੰਡੇ ਵਾਲੇ ਜਹਾਜ਼ ਯੂਨਾਨ ਤੋਂ ਰਵਾਨਾ ਹੋ ਕੇ ਸਵੇਰੇ ਗ੍ਰਿਮਸਬੀ ਬੰਦਰਗਾਹ ਨੇੜੇ ਖੜ੍ਹਾ ਸੀ। ਪੁਰਤਗਾਲੀ ਝੰਡੇ ਵਾਲੇ ਮਾਲਵਾਹਕ ਜਹਾਜ਼ ਸੋਲੋਂਗ ਦੇ ਗੇਜ਼ਮਾਊਥ ਤੋਂ ਨੈਦਰਲੈਂਡ ਦੇ ਰੌਟਰਡੈਮ ਜਾ ਰਿਹਾ ਸੀ। ਇਹਨਾਂ ਜਹਾਜ਼ਾਂ ਵਿਚਾਲੇ ਟੱਕਰ ਹੋਣ ਮਗਰੋਂ ਅਮਰੀਕੀ ਜਹਾਜ਼ ਦਾ ਜੈਟ ਏ ਈਂਧਣ ਵਾਲਾ ਕਾਰਗੋ ਟੈਂਕ ਫਟਣ ਮਗਰੋਂ ਦੋਵੇਂ ਜਹਾਜ਼ਾਂ ਨੂੰ ਅੱਗ ਲੱਗ ਗਈ ਅਤੇ ਜਹਾਜ਼ 'ਚ ਕਈ ਧਮਾਕੇ ਹੋਏ। ਇਸ ਨਾਲ ਈਂਧਣ ਸਮੁੰਦਰ 'ਚ ਫੈਲ ਗਿਆ। ਉਹਨਾਂ ਕਿਹਾ ਕਿ ਟੈਂਕਰ ਤੇ ਸਵਾਰ ਸਾਰੇ ਤੇਈ ਮਲਾਹ ਸੁਰੱਖਿਅਤ ਨੇ। ਹਾਦਸੇ ਮਗਰੋਂ ਤਿੰਨ ਬਚਾਅ ਕਿਸ਼ਤੀਆਂ ਤੱਟ ਰੱਖਿਅਕ ਬਲ ਨਾਲ ਮਿਲ ਕੇ ਘਟਨਾ ਵਾਲੀ ਥਾਂ ਤੇ ਬਚਾਅ ਕਾਰਜ ਵਿੱਚ ਜੁਟੀਆਂ ਨੇ। ਟੈਂਕਰ ਲੰਡਨ ਤੋਂ ਲਗਭਗ ਢਾਈ ਸੌ ਕਿਲੋਮੀਟਰ ਦੂਰ ਹੋਈ। ਟੱਕਰ ਲੰਡਨ ਤੋਂ ਲਗਭਗ ਢਾਈ ਸੌ ਕਿਲੋਮੀਟਰ ਦੂਰ ਹੋਈ। ਕਈ ਹਫ਼ਤਿਆਂ ਤੱਕ ਚੱਲੇ ਮੁਕੱਦਮਿਆਂ ਤੇ ਮਨੁੱਖੀ ਅਧਿਕਾਰ ਆਲੋਚਨਾ ਮਗਰੋਂ ਪਨਾਮਾ ਨੇ ਅਮਰੀਕਾ ਤੋਂ ਕੱਢੇ ਗਏ ਕਈ ਪ੍ਰਵਾਸੀਆਂ ਨੂੰ ਬੀਤੇ ਦਿਨੀ ਰਿਹਾ ਕਰ ਦਿੱਤਾ, ਜਿਨ੍ਹਾਂ ਨੂੰ ਇੱਕ ਦੂਰ ਦਰਾਜ ਦੇ ਕੈਂਪ 'ਚ ਰੱਖਿਆ ਗਿਆ ਸੀ। ਇਹਨਾਂ ਲੋਕਾਂ ਨੂੰ ਇਹ ਮੁਲਕ ਛੱਡਣ ਲਈ ਤੀਹ ਦਿਨ ਦਾ ਸਮਾਂ ਦਿੱਤਾ ਗਿਆ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦੀ ਪ੍ਰਕਿਰਿਆ ਤੇਜ਼ ਕਰਨ ਦੀ ਕੋਸ਼ਿਸ਼ ਤਹਿਤ ਅਮਰੀਕਾ ਦੇ ਟਰੰਪ ਪ੍ਰਸ਼ਾਸਨ ਨੇ ਪਨਾਮਾ ਤੇ ਕੋਸਟਾਰੀਕਾ ਨਾਲ ਸਮਝੌਤਾ ਕੀਤਾ ਸੀ। ਇਸੇ ਸਮਝੌਤੇ ਤਹਿਤ ਅਮਰੀਕਾ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਇਹਨਾਂ ਦੇਸ਼ਾਂ 'ਚ ਭੇਜਿਆ ਗਿਆ ਸੀ, ਜਿਨ੍ਹਾਂ 'ਚੋਂ ਜ਼ਿਆਦਾਤਰ ਏਸ਼ੀਆਈ ਮੁਲਕਾਂ ਤੋਂ ਨੇ। ਇਸ ਇਸ ਸਮਝੌਤੇ ਨੇ ਮਨੁੱਖੀ ਅਧਿਕਾਰ ਸੰਬੰਧੀ ਚਿੰਤਾਵਾਂ ਨੂੰ ਉਸ ਸਮੇਂ ਵਧਾ ਦਿੱਤਾ ਜਦ ਪਨਾਮਾ ਸਿਟੀ ਦੇ ਇੱਕ ਹੋਟਲ 'ਚ ਹਿਰਾਸਤ ਵਿੱਚ ਰੱਖੇ ਗਏ ਸੈਂਕੜੇ ਗੈਰ ਕਾਨੂੰਨੀ ਪ੍ਰਵਾਸੀਆਂ ਨੇ ਮਦਦ ਦੀ ਅਪੀਲ ਕਰਦਿਆਂ ਆਪਣੀਆਂ ਖਿੜਕੀਆਂ ਤੇ ਪੱਤਰ ਲਟਕਾਏ ਅਤੇ ਕਿਹਾ ਕਿ ਉਹ ਆਪਣੇ ਹੀ ਦੇਸ਼ ਮੁੜਨ ਤੋਂ ਡਰੇ ਹੋਏ ਨੇ। ਸ਼ਰਨਾਰਥੀਆਂ ਸੰਬੰਧੀ ਕੌਮਾਂਤਰੀ ਕਾਨੂੰਨ ਤਹਿਤ ਲੋਕਾਂ ਨੂੰ ਤਸ਼ੱਦਦ ਤੋਂ ਬਚਣ ਲਈ ਸ਼ਰਨ ਲੈਣ ਲਈ ਅਰਜ਼ੀ ਦੇਣ ਦਾ ਅਧਿਕਾਰ ਹੈ, ਪਰ ਆਪਣੇ ਮੁਲਕ ਮੁੜਨ ਤੋਂ ਇਨਕਾਰ ਕਰਨ ਵਾਲਿਆਂ ਨੂੰ ਕੋਲੰਬੀਆ ਨਾਲ ਲੱਗਦੇ ਪਨਾਮਾ ਦੀ ਸਰਹੱਦ ਨੇੜੇ ਇੱਕ ਦੂਰ ਦਰਾਜ ਦੇ ਕੈਂਪ 'ਚ ਭੇਜ ਦਿੱਤਾ ਗਿਆ ਸੀ।